ਤੂੰ ਚੰਗੀ ਤਰ੍ਹਾਂ ਪਤਾ ਹੋਵੇ ਤੂੰ ਮੈਨੂੰ ਦੱਸੇਗਾ ਜਦੋਂ ਲੜਾਈ ਹੋ ਜਾਏ ਕਮਰੇ 'ਚ ਵੜ ਜਨਾ ਬੱਸ ਕਰ ਬੱਸ ਕਰ ਨੂ ਹੱਥ ਛੋੜ ਦੀਆ ਤੇਰੇ ਅੱਗੇ ਚਲ ਜਾ ਤੂੰ ਨਾ ਹੀ ਬਾਹਰ ਉਹ ਆਣ ਜੋਗਾ ਵੀ ਨਹੀਂ ਹੈਗਾ ਰਹਿਣ ਦੋ ਪੁੱਤ ਕਿਉਂ ਤੈਨੂੰ ਦੁਸ਼ਮਣ ਲੱਗਣ ਲੱਗ ਗਿਆ ਸੀ ਕਿਉਂ ਤੇਰੇ ਮਨ ਚ ਇੰਨਾ ਜ਼ਹਿਰ ਭਰ ਗਿਆ ਕੀ ਹੋਇਆ ਪੋਲਾ ਮੈਂ ਤੈਨੂੰ ਪਹਿਲਾਂ ਵੀ ਕਿਹਾ ਆ ਮੋਢੇ ਦੇ ਹੱਥ ਰੱਖ ਕੇ ਨਾ ਡਰਾਮੇ ਜੇ ਨਾ ਕਰਿਆ ਕਰੋ ਉਹ ਮੈਨੂੰ ਪਤਾ ਲੱਗ ਜਾਂਦਾ ਤੁਸੀਂ ਐਕਟਿੰਗ ਕਰ ਰਹੇ ਹੋ ਨਾ ਬਣਾਇਆ ਕਰੋ ਮੇਰੇ ਅੱਗੇ ਪੋਲਾ ਚਿਹਰਾ ਨਾ ਬਣਾਇਆ ਕਰੋ ਤੁਹਾਡੀਆਂ ਸਾਰੀਆਂ ਖੇਡਾਂ ਬਾਰੇ ਮੈਨੂੰ ਪਤਾ ਵਾ ਜਿਹੜੀਆਂ ਤੁਸੀਂ ਸਾਡੇ ਨਾਲ ਖੇਡਦੇ ਪਏ ਹੋ ਤੁਸੀਂ ਮੇਰੇ ਮਾਪੇ ਬੰ ਨੂੰ ਤਾਂ ਪਾਗਲ ਬਣਾ ਸਕਦੇ ਹੋ ਪਰ ਮੈਨੂੰ ਨਹੀਂ ਮੈਂ ਚੁੱਪ ਬੈਠਣ ਵਾਲਿਆ ਚ ਨਹੀਂ ਹੈਗਾ ਤੂਰਾ ਤੋਡੀਆਂ ਸਾਰੀਆਂ ਸਾਜੀਆਂ ਦਾ ਪਰਦਾ ਮੈਂ ਫਾਸ਼ ਕਰਾਂਗਾ ਮੈਂ ਤੂਰ ਪੁੱਤ ਇਹੋ ਜੀ ਕੋਈ ਗੱਲ ਨਹੀਂ ਆ ਤੂਰਾ ਤੂਰਾ ਇੰਨਾ ਜ਼ਹਿਰ ਇੰਨਾ ਜ਼ਹਿਰ ਤੇਰੇ ਅੰਦਰ ਕਿੱਥੋਂ ਭਰ ਗਿਆ ਨੋਇਨਾ ਤਾਜ ਖਡਾਇਆ ਮੈਂ ਹੋਰਿਆ ਦਿੱਤਿਆ ਅੱਜ ਤੂੰ ਹੀ ਮੈਨੂੰ ਅੱਖਾ ਦਿਖਾ ਕੇ ਚਲਾ ਗਿਆ ਨਾ ਪੁੱਤ ਨਾ ਅਕਾਰ ਟੁੱਟਦਿਆਂ ਬਹੁਤੀ ਧੀਰ ਨਹੀਂ ਲੱਗਣੀ ਜੇ ਤੂੰ ਇਦਾਂ ਹੀ ਰਿਹਾ ਨਾ ਸਗੋਂ ਤੂੰ ਆਪਣੇ ਮਾਪੇ ਨੂੰ ਵੀ ਸਮਝਾ ਪਿਓ-ਆਪਾ ਇਕੱਠੇ ਰਹਿਣੇ ਆ ਇਕੱਠੇ ਰਹਿਣ ਦੀ ਬਰਕਤਾਂ ਨੇ ਆ ਪੁੱਤ ਕਿੰਨਾ ਸੱਖਾ ਹੁੰਦਾ ਨਾ ਕਿਸੇ ਦੀ ਨੀਅਤ ਤੇ ਸ਼ੱਕ ਕਰਨਾ ਤੇ ਕਿੰਨਾ ਔਖਾ ਹੁੰਦਾ ਸਚਾਈ ਨੂੰ ਸਾਬਤ ਕਰਨਾ ਪਰ ਕੋਈ ਗੱਲ ਨਹੀਂ ਹੋਰ ਇੱਕ ਦਿਨ ਤੈਨੂੰ ਜ਼ਰੂਰ ਪਤਾ ਲੱਗੂਗਾ ਕਿ ਤੇਰਾ ਕੌਣ ਆਪਣਾ ਹੈ ਤੇ ਕੌਣ ਤੇਰੇ ਨਾਲ ਖੜਾ ਹੈ